ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਵਾਲੀ ਮੌਸਮ ਦੀ ਜਾਣਕਾਰੀ ਵਿੱਚ ਗੱਲ ਕਰਾਂਗੇ ਜੀ ਇੱਕੀ ਜੁਲਾਈ ਦੋ ਹਜ਼ਾਰ ਚੌਵੀ ਸ਼ਾਮ ਤੱਕ ਦੇ ਮੌਸਮ ਦੇ ਕੀ ਹਾਲਾਤ ਨੇ ਪੰਜਾਬ ਦੇ ਵਿੱਚ, ਕਿਸ ਇਲਾਕੇ ਵਿੱਚ ਮੀਂਹ ਹੋਣ ਦੀ ਗਤੀਵਿਧੀ ਹੈ, ਸੈਟਲਾਈਟ ਇਮੇਜ ਦੇਖ ਕੇ ਦੱਸਾਂਗੇ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜੀ ਬੇਨਤੀ ਕਬੂਲ ਕਰਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਕਮੈਂਟ ਬਾਕਸ ਵਿੱਚ ਆਪਣਾ ਨਾਮ ਜਾਂ ਫਿਰ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਆਪਣੇ ਇਲਾਕੇ ਦੇ, ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਵੀ ਤੁਹਾਡੇ ਏਰੀਆ ਦੀ ਜਾਣਕਾਰੀ ਸਹੀ ਤਰੀਕੇ ਨਾਲ ਪਹੁੰਚ ਸਕੇ। ਤੁਸੀਂ ਦੇਖ ਸਕਦੇ ਹੋ ਇੱਕ ਸਿਸਟਮ ਬਣਦਾ ਦਿਖਾਈ ਦੇ ਰਿਹਾ ਜੀ ਗੁਰਦਾਸਪੁਰ ਤੋਂ ਅੱਗੇ ਮਾਲਵੇ ਤੋਂ ਥੋੜ੍ਹਾ ਜਿਹਾ ਉੱਪਰ ਦੁਆਬੇ ਦੀ ਬੈਲਟ ਵਿੱਚ, ਜਿਹੜਾ ਕਿ ਹਿਮਾਚਲ ਦੀ ਬੈਲਟ ਨੂੰ ਟੱਚ ਕਰਦਾ ਹੈ। ਇਹਦੇ ਵਿੱਚ ਗੱਲ ਕਰੀਏ ਖਾਸ ਤੌਰ ਤੇ ਤਾਂ ਬਲਾਚੌਰ, ਹੁਸ਼ਿਆਰਪੁਰ, ਨੰਗਲ, ਗੜ੍ਹਸ਼ੰਕਰ, ਰੂਪਨਗਰ ਅਤੇ ਥੋੜ੍ਹਾ ਬਹੁਤਾ ਇਲਾਕਾ ਜੇ ਗੱਲ ਕਰੀਏ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ ਦਾ ਇਲਾਕਾ, ਥੋੜ੍ਹਾ ਜਿਹਾ ਥੋੜ੍ਹਾ ਜਿਹਾ ਇਲਾਕਾ ਪਟਿਆਲੇ ਦਾ, ਤਿੰਨ ਵਜੇ ਤੋਂ ਲੈ ਕੇ ਚਾਰ ਪੰਜ ਵਜੇ ਦੇ ਵਿਚਕਾਰ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਮੀਂਹ ਦੀ ਗਤੀਵਿਧੀਆਂ ਇਸ ਇਲਾਕੇ ਵਿੱਚ ਹੋ ਸਕਦੀਆਂ ਨੇ ਅਤੇ ਬਹੁਤੇ ਇਲਾਕੇ ਦੇ ਵਿੱਚ ਕਿਣਮਣ ਕਣੀ ਦੀਆਂ ਖਬਰਾਂ ਆ ਚੁੱਕੀਆਂ ਨੇ ਜੀ, ਪਰ ਵੱਡੀ ਕੋਈ ਮੀਂਹ ਦੀ ਕਾਰਵਾਈ ਨਹੀਂ ਹੋਣ ਦੇ ਕਾਰਨ ਫਿਲਹਾਲ ਇੱਥੇ ਸਿਰਫ ਹੁੰਮਸ ਤੋਂ ਰਾਹਤ ਮਿਲੀ ਹੈ, ਪਰ ਕਿਸੇ ਤਰੀਕੇ ਨਾਲ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ। ਅਗਰ ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਬਾਕੀ ਪੰਜਾਬ ਦਾ ਇਲਾਕਾ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਹੈ ਜੀ। ਕੋਈ ਵੱਡੀ ਕਾਰਵਾਈ ਇਸ ਇਲਾਕੇ ਵਿੱਚ ਦਿਖਾਈ ਨਾ ਦੇਣ ਦੇ ਕਾਰਨ ਜਨਤਾ ਕਾਫੀ ਪਰੇਸ਼ਾਨ ਹੈ ਜੀ ਗਰਮੀ ਤੋਂ। ਤਾਪਮਾਨ ਜਿਹੜੇ ਨੇ ਅਠੱਤੀ ਉਨਤਾਲੀ ਡਿਗਰੀ ਤੱਕ ਪਹੁੰਚ ਚੁੱਕੇ ਨੇ। ਹੁੰਮਸ ਅਤੇ ਡਰਾਈਨੈਸ ਦਾ ਮੌਸਮ ਇਹਨਾਂ ਇਲਾਕਿਆਂ ਵਿੱਚ ਬਣਿਆ ਹੋਇਆ ਹੈ ਜੀ, ਤੋਂ ਜਿਸ ਤੋਂ ਕਿ ਰਾਹਤ ਜਿਹੜੀ ਮਿਲਦੀ ਇੱਕ ਰਾਤ ਦੇ ਸਿਸਟਮ ਵਿੱਚ ਦਿਖਾਈ ਦੇ ਰਹੀ ਹੈ, ਕਿਉਂਕਿ ਰਾਤ ਨੂੰ ਇੱਕ ਸਿਸਟਮ ਪੂਰਬ ਦਿਸ਼ਾ ਤੋਂ ਅੱਗੇ ਵਧ ਰਿਹਾ। ਕਿਉਂਕਿ ਦੇਖ ਸਕਦੇ ਹੋ ਕਿ ਜਿਹੜੀ ਹਵਾ ਦੀ ਦਿਸ਼ਾ ਹੈ ਜੀ, ਉਹ ਦੱਖਣ ਪੂਰਬ ਤੋਂ ਪੰਜਾਬ ਦੇ ਵੱਲ ਵੱਧਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਕਿ ਇੱਕ ਪੂਰਬੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਰਾਤ ਦੇ ਵੇਲੇ ਕੁਝ ਗਤੀਵਿਧੀਆਂ ਹੋਣ ਦੀ ਉਮੀਦ ਹੈ, ਜਿਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਸ਼ਾਮ ਦੇ ਵੇਲੇ ਦੇ ਦੇਵਾਂਗੇ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਉਹ ਵੀਡੀਓ ਦੇਖਣ ਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਵੇਗਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਪਵੇਗਾ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਆ ਕਰੋ। ਜਾਂਦੇ ਜਾਂਦੇ ਚੈਨਲ ਨੂੰ ਸ਼ੇਅਰ ਕਰਦੇ ਕਰੋ ਆਪਣੇ ਯਾਰਾਂ ਦੋਸਤਾਂ ਤੱਕ, ਤਾਂ ਕਿ ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।